ਹਾਂਜੀ ਕਿਸਾਨ ਵੀਰੋ, ਅੱਜ ਦਾ ਜਿਹੜਾ ਸ਼ਾਟ ਆਪਾਂ ਬਣਾ ਰਹੇ ਹਾਂ ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭਾਜੀ ਪ੍ਰਤਾਪ ਸਿੰਘ ਸ਼ਾਹ ਦੇ ਫਾਰਮ ਦੇ ਸੱਤ ਨਗ ਹੋਣਗੇ ਜੀ ਤੇ ਸੱਤਾਂ ਦੀ ਡਿਟੇਲ ਆ। ਦੱਸੋ ਜੀ ਬਾਈ ਜੀ ਇਹਦੇ ਬਾਰੇ।
ਇਹ ਭਾਜੀ ਸੂਆ ਦੂਜਾ, ਕੋਈ ਤੀਜਾ ਲਾਵੇ, ਚੌਥਾ ਲਾਵੇ, ਭਾਵੇਂ ਲਾਵੇ ਦਸਵਾਂ। ਸੂਈ ਨੂੰ ਹੋਏ ਜੇ ਕੋਈ ਸਾਢੇ ਤਿੰਨ ਚਾਰ ਮਹੀਨੇ।
ਅੱਛਾ, ਦੁੱਧ ਕਿੰਨਾ ਜੀ?
ਤੇ ਦੁੱਧ ਭਾਜੀ ਹੈਗਾ ਜੇ ਸੱਤ ਲੀਟਰ, ਬੱਚਾ ਨਹੀਂ ਹੈਗਾ ਤੇ ਮਗਰਲੇ ਕਬਹਿਣੀ ਵਾਲੇ ਥਾਂ ਦੀ ਤਲੜਿਆ ਮੱਝ।
ਟੇਲਰ ਹੈ ਜੀ।
ਹਾਂ, ਰੇਟ ਦੀ ਗੱਲ ਕਰੀਏ ਤੇ ਪੂਰੇ ਭਾਜੀ ਹੈਗੀ ਆ ਇਹਦੀ ਆਪਣੇ ਪਚਵੰਜਾ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪਦੀ ਲੈ ਬਵੰਜਾ ਹਜ਼ਾਰ ਦੀ ਦੇਣੀ। ਹਾਂਜੀ ਹਾਂਜੀ ਹਾਂਜੀ।
ਇਹਦੋਂ ਅੱਗੇ ਦੋ ਨੰਬਰ ਜੀ, ਦੋ ਨੰਬਰ ਦੱਸੋ ਜੀ।
ਇਹ ਜੀ ਸੂਆ ਤੀਜਾ ਵਾ, ਬਾਕੀ ਭੈਣ ਭਰਾਵਾਂ ਦੇ ਗਾੜੀ ਆ।
ਦੁੱਧ ਕਿੰਨਾ ਜੀ?
ਦੁੱਧ ਇਸ ਵੇਲੇ ਸੱਤ ਲੀਟਰ ਆ।
ਮੁੱਲ ਕਿੰਨਾ ਕਰਨਾ?
ਸੂਈ ਨੂੰ ਇਹਨੂੰ ਵੀ ਕੋਈ ਹੋਏ ਚਾਰ ਕੁ ਮਹੀਨੇ। ਮੁੱਲ ਇਹਦਾ ਭਾਜੀ ਪੰਤਾਲੀ ਹਜ਼ਾਰ ਚ ਪਹੁੰਚਿਆ, ਗੱਡੀ ਆਪਦੀ ਲੈ ਬਤਾਲੀ ਹਜ਼ਾਰ ਦੀ ਲੈਣੀ।
ਠੀਕ ਹੈ ਜੀ, ਇਹਦੋਂ ਅੱਗੇ ਤਿੰਨ ਨੰਬਰ ਆ ਗਿਆ ਜੀ।
ਇਹ ਤੋਂ ਅੱਗੇ ਭਾਜੀ ਸੂਆ ਤੀਜਾ, ਕੋਈ ਚੌਥਾ ਲਾਵੇ, ਪੰਜਵਾਂ, ਭਾਵੇਂ ਦਸਵਾਂ ਲਾਵੇ।
ਹਾਂਜੀ। ਦੁੱਧ ਕਿੰਨਾ ਜੀ?
ਦੁੱਧ ਭਾਜੀ ਸੱਤ ਜਾਂ ਛੇ ਲਾਵੇ ਕੋਈ।
ਮੁੱਲ ਕਿੰਨਾ ਜੀ?
ਮੁੱਲ ਚਾਲੀ ਹਜ਼ਾਰ ਚ ਪਹੁੰਚ, ਗੱਡੀ ਆਪਦੀ ਲੈ ਸੈਂਤੀ ਹਜ਼ਾਰ ਦੀ ਦਵਾਂਗੇ।
ਇਹਦੋਂ ਅੱਗੇ ਆ ਗਿਆ ਜੀ ਚਾਰ ਨੰਬਰ।
ਇਹ ਤੋਂ ਅੱਗੇ ਭਾਜੀ ਵੱਡੀ ਮਹੀਂ ਜੇ।
ਹਾਂਜੀ।
ਦੁੱਧ ਅੱਠ ਜਾਂ ਸੱਤ ਲਾਵੇ ਜੀ।
ਹਾਂਜੀ, ਸੂਆ ਕਿੰਨਾ?
ਸੂਆ ਭਾਜੀ ਤੀਜਾ ਵਾ, ਆਪਾਂ ਦੂਜਾ ਨਹੀਂ ਆਂਦੇ, ਤੀਜਾ ਵਾਲੇ ਚੌਥਾ ਵਾਲੇ ਭਾਵੇਂ ਦਸਵਾਂ ਲਾਵੇ, ਆਪਦੀ ਸਮਝ ਵੇਖੇ।
ਮੁੱਲ ਕਿੰਨਾ ਕਰਨਾ
ਮੁੱਲ ਭਾਜੀ ਇਹਦੀ ਉਨਾਹਠ ਹਜ਼ਾਰ ਚ ਪਹੁੰਚ, ਗੱਡੀ ਆਪਦੀ ਲੈ ਛਪੰਜਾ ਹਜ਼ਾਰ ਦੀ।
ਜੀ? ਇਹਦੋਂ ਅੱਗੇ ਆ ਗਏ ਜੀ ਪੰਜ ਨੰਬਰ।
ਹਾਂਜੀ
ਦੱਸੋ ਜੀ।
ਭਾਜੀ ਸੂਆ ਸੂਆ ਤੀਜਾ,
ਹਾਂਜੀ।
ਕੋਈ ਚੌਥਾ ਵਾਲੇ ਪੰਜਵਾਂ ਵਾਲੇ ਭੈਣ ਭਰਾ ਦੀ ਸਮਝ ਵੇਖੇ।
ਦੁੱਧ ਕਿੰਨਾ ਜੀ?
ਦੁੱਧ ਸੱਤ ਹੈ ਜੀ, ਛੇ ਵਾਲੇ ਕੋਈ।
ਮੁੱਲ ਕਿੰਨਾ ਜੀ?
ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ। ਮੁੱਲ ਤਰਤਾਲੀ ਹਜ਼ਾਰ ਚ ਪਹੁੰਚ, ਗੱਡੀ ਆਪਦੀ ਲੈਵੇ ਚਾਲੀ ਹਜ਼ਾਰ ਦੀ ਦੇਣੀ।
ਚਾਲੀ ਹਜ਼ਾਰ ਜੀ। ਇਹਦੋਂ ਅੱਗੇ ਦੱਸੋ ਜੀ।
ਹਾਂਜੀ ਹਾਂਜੀ। ਇਹ ਤੋਂ ਅੱਗੇ ਭਾਜੀ ਝੋਟੀ ਦੂਜੇ ਸੂਏ, ਬਾਕੀ ਭੈਣ ਭਰਾਵਾਂ ਦੀ ਗਾੜੀ ਆ।
ਹਾਂਜੀ। ਹਾਂਜੀ। ਦੁੱਧ ਕਿੰਨਾ ਜੀ?
ਸੂਈ ਨੂੰ ਇਹਨੂੰ ਵੀ ਚਾਰ ਮਹੀਨੇ ਹੋਏ ਜੇ, ਦੁੱਧ ਸੱਤ ਲੀਟਰ ਹੈ।
ਮੁੱਲ ਕਿੰਨਾ ਜੀ?
ਮੁੱਲ ਭਾਜੀ ਇਹਦੀ ਕਰਾਂਗੇ ਪੂਰੇ ਪੰਜਾਹ ਹਜ਼ਾਰ ਚ ਪਹੁੰਚ, ਗੱਡੀ ਆਪਦੀ ਲੈਵੇ ਸੰਤਾਲੀ ਹਜ਼ਾਰ ਦੀ ਦੇਣੀ।
ਸੰਤਾਲੀ ਹਜ਼ਾਰ ਲਾਸਟ ਆ ਗਈ।
ਹਾਂਜੀ ਹਾਂਜੀ। ਗਾੜੀ ਭਾਜੀ ਅੱਠ ਲੀਟਰ ਦੁੱਧ ਜੇ ਮੈਂ ਦੇ ਥੱਲੇ, ਸੂਆ ਤੀਜਾ।
ਹਾਂਜੀ। ਹਾਂਜੀ।
ਤੇ ਰੇਟ ਦੀ ਗੱਲ ਕਰੀਏ ਅੜਤਾਲੀ ਚ ਪਹੁੰਚ, ਗੱਡੀ ਆਪਦੀ ਲੈਵੇ ਪੰਤਾਲੀ ਹਜ਼ਾਰ ਦੀ ਦੇਣੀ।
ਪੰਤਾਲੀ ਹਜ਼ਾਰ।
ਹਾਂਜੀ ਹਾਂਜੀ।
ਫੁੱਲ ਵੀਡੀਓ ਦਾ ਦੋਸਤੋ ਕਰਿਓ ਵੇਟ, ਪ੍ਰੋਪਰ ਡਿਟੇਲ ਸਾਰੀ ਫੁੱਲ ਵੀਡੀਓ 'ਚ ਦੱਸੀ ਹੋਈ ਹੈ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ।